ਅੰਮ੍ਰਿਤਸਰ ਤੋਂ ਇੱਕ ਵੀਡੀਓ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ। ਉਹ ਸੀ ਇੱਕ ਪੁਲਿਸ ਮੁਲਾਜ਼ਮ ਦੀ ਬਾਕੀ ਮੁਲਾਜ਼ਮਾਂ ਦੇ ਨਾਲ ਤੂੰ ਤੂੰ ਮੈਂ ਮੈਂ। ਦਰਅਸਲ THAR ਦੇ ਵਿੱਚ ਬੈਠਾ ਇੱਕ ਪੁਲਿਸ ਮੁਲਾਜ਼ਮ, ਜਿਹੜਾ ਵਰਦੀ ਦੇ ਵਿੱਚ ਨਹੀਂ ਸੀ, ਉਹ ਸਵੈਟ ਦੇ ਟੀਮ ਦੇ ਦੋ ਮੁਲਾਜ਼ਮਾਂ ਦੇ ਨਾਲ ਤੇ ਉਧਰੋਂ ਸਵੈਟ ਦੇ ਮੁਲਾਜ਼ਮ ਆ ਜਿਹੜੇ ਉਸ ਨੂੰ ਕਹਿ ਰਹੇ ਸਨ ਕਿ ਗੱਡੀ ਦੇ ਅੰਦਰ ਤੁਸੀਂ ਕਾਲੀ ਜਾਲੀਆਂ ਦੀ ਵਰਤੋਂ ਕਿਉਂ ਕੀਤੀ ਹੈ, ਤੇ ਉਸ ਨੂੰ ਲੈ ਕੇ ਉਸਨੇ ਅੱਗੋਂ ਜਵਾਬ ਦਿੱਤਾ, ਜੋ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਇਆ ਹੈ, ਹੁਣ ਤੱਕ ਤੁਸੀਂ ਸੁਣ ਲਿਆ ਹੋਵੇਗਾ। ਉਸ ਦੇ ਵਿੱਚ ਉਹ ਪੁਲਿਸ ਮੁਲਾਜ਼ਮ ਕਹਿ ਰਿਹਾ ਹੈ ਕਿ ਮੈਂ CIA staff ਦੇ ਵਿੱਚ ਕੰਮ ਕਰਦਾ ਔਰ ਮੇਰੀ ਡਿਪਟੀ ਸਾਹਿਬ ਦੇ ਨਾਲ ਡਿਊਟੀ ਹੈ, ਮੈਨੂੰ ਤੁਸੀਂ ਰੋਕੋ ਨਾ, ਪਹਿਲਾਂ ਵੀ ਇਸ ਤਰ੍ਹਾਂ ਕਾਫੀ ਵਾਰੀ ਤੰਗ ਪਰੇਸ਼ਾਨ ਮੈਨੂੰ ਕੀਤਾ ਗਿਆ। ਉਸ ਨੌਜਵਾਨ ਪੁਲਿਸ ਮੁਲਾਜ਼ਮ ਦੀ, ਜਿਸ ਤੇ ਜਿਹੜਾ ਕਿ ਉਸ ਦੇ ਨਾਲ ਪੈਂਟ ਸ਼ਰਟ ਦੇ ਵਿੱਚ ਹੈ, ਉਸਨੇ ਦਸਤਾਰ ਵੀ ਪਹਿਨੀ ਹੋਈ ਹੈ, ਪਰ ਉਸ ਦੀ ਵਰਦੀ ਉਸਨੇ ਕਿਹਾ ਕਿ ਨਹੀਂ ਪਾਈ ਹੋਈ। ਉਸਨੇ ਕਿਹਾ ਕਿ ਮੈਂ ਵਰਦੀ ਪਾਵਾਂ ਜਾਂ ਨਾ ਪਾਵਾਂ, ਇਸ ਦੇ ਨਾਲ ਤੁਹਾਡਾ ਕੋਈ ਮਤਲਬ ਨਹੀਂ ਔਰ ਤੁਸੀਂ ਮੈਨੂੰ ਨਹੀਂ ਰੋਕ ਸਕਦੇ, ਕਿਉਂਕਿ ਮੈਂ ਖੁਦ ਜਿਹੜੇ ਹੈ CIA staff ਦੇ ਨਾਲ ਡਿਊਟੀ ਦੇ ਉੱਤੇ ਤਾਇਨਾਤ ਹੁੰਨਾ, ਇਸ ਕਰਕੇ ਮੈਨੂੰ ਨਾ ਰੋਕੋ। ਫਿਰ ਉੱਥੇ ਮਾਮਲਾ ਵੱਧ ਜਾਂਦਾ ਹੈ, ਖਹਿਬਾਜੀ ਹੋ ਜਾਂਦੀ ਹੈ। ਜਦੋਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਇਆ ਹੈ ਤੇ ਹੁਣ ਉਸੇ ਪੁਲਿਸ ਮੁਲਾਜ਼ਮ ਨੂੰ ਸਸਪੈਂਡ ਕਰ ਦਿੱਤਾ ਗਿਆ। ਇਸ ਬਾਬਤ SSP Amritsar Charanjit Singh ਹੋਰਾਂ ਨੇ ਖੁਦ ਬਿਆਨ ਸਾਂਝਾ ਕਰਕੇ ਇਸ ਦੇ ਨਾਲ ਹਵਾਲਾ ਵੀ ਦਿੱਤਾ ਕਿ ਉਹ ਜਿਹੜਾ ਮੁਅੱਤਲ ਕੀਤਾ ਗਿਆ ਪੁਲਿਸ ਮੁਲਾਜ਼ਮ ਕਿਉਂ ਕੀਤਾ ਗਿਆ, ਉਸ ਦੀ ਵਜ੍ਹਾ ਕੀ ਸੀ। ਹਾਲਾਂਕਿ ਉਸ ਦੇ ਵਿੱਚ ਉਸ ਪੁਲਿਸ ਮੁਲਾਜ਼ਮ ਦਾ ਜਿਸ ਨੂੰ ਸਸਪੈਂਡ ਕੀਤਾ ਗਿਆ, ਜੋ ਸਾਡੇ ਤੱਕ ਜਾਣਕਾਰੀ ਪੁੱਜੀ ਹੈ, ਸਥਾਨਕ ਪੱਤਰਕਾਰ ਭਾਈਚਾਰੇ ਦੇ ਵਿੱਚ ਵੀ ਇਸ ਗੱਲ ਦਾ ਰੋਸ ਪਾਇਆ ਜਾਂਦਾ ਹੈ ਕਿ ਜਿਹੜੇ ਸਵੈਟ ਦੇ ਮੁਲਾਜ਼ਮ ਨੇ ਉਹ ਆਏ ਜਾਏ ਗਏ ਨੂੰ ਜਿਹੜੇ ਕਿ ਆਵਾਜਾਈ ਚੱਲਦੀ ਹੈ, ਉੱਥੇ ਕਿਸੇ ਨਾ ਕਿਸੇ ਦੇ ਨਾਲ ਇਸੇ ਤਰ੍ਹਾਂ ਰੋਹਬ ਦੇ ਵਿੱਚ ਪੇਸ਼ ਆਉਂਦੇ ਨੇ, ਜਿਸ ਕਰਕੇ ਉਹ ਵਿਵਾਦ ਵਧਿਆ ਸੀ। ਜਿਹੜਾ THAR ਵਿੱਚ ਬੈਠਾ ਪੁਲਿਸ ਮੁਲਾਜ਼ਮ ਹੈ, ਬੇਸ਼ੱਕ ਉਸ ਦੀ ਬੋਲਬਾਣੀ ਵੀ ਠੀਕ ਨਹੀਂ ਹੈ, ਪਰ ਜਿਹੜੇ ਸਵੈਟ ਦੇ ਮੁਲਾਜ਼ਮ ਸੀ ਉਹ ਵੀ ਕਿਤੇ ਨਾ ਕਿਤੇ ਜਦ ਬੋਲਣ ਲੱਗਿਆਂ ਅੱਗਾ ਪਿੱਛਾ ਨਹੀਂ ਦੇਖਦੇ ਕਿ ਸਾਹਮਣੇ ਕੌਣ ਹੈ, ਔਰ ਉਹਨਾਂ ਨੇ ਵੀ ਇਸ ਤਰ੍ਹਾਂ ਦੀਆਂ ਕਈ ਪਹਿਲਾਂ ਵੀ ਗੱਲਾਂ ਹੋ ਚੁੱਕੀਆਂ ਨੇ, ਸਾਹਮਣੇ ਆ ਚੁੱਕੀਆਂ ਨੇ। ਪਰ ਫਿਲਹਾਲ ਉਸ ਪੁਲਿਸ ਮੁਲਾਜ਼ਮ ਤੇ ਕਾਰਵਾਈ ਕੀਤੀ ਗਈ ਹੈ ਜਿਹੜਾ THAR ਦੇ ਵਿੱਚ ਬੈਠਾ ਬਹਿਸ ਕਰ ਰਿਹਾ ਸੀ ਸਵੈਟ ਦੇ ਮੁਲਾਜ਼ਮਾਂ ਦੇ ਨਾਲ। ਪੁਲਿਸ ਮੁਲਾਜ਼ਮ ਨੇ ਨਾਕੇ ਉੱਤੇ ਕਿਹਾ ਸੀ ਕਿ ਜੇ ਤੁਹਾਡੇ ਵਿੱਚ ਜ਼ੋਰ ਹੈ ਤਾਂ ਜਾਲੀਆਂ ਲੁਹਾ ਕੇ ਦਿਖਾਓ। ਇਸ ਤੋਂ ਬਾਅਦ ਹੁਣ ਕਾਰਵਾਈ ਕਰਦਿਆਂ ਬਹਿਸ ਕਰਨ ਵਾਲੇ ਕਾਂਸਟੇਬਲ ਨੂੰ ਮੁਅੱਤਲ ਕਰ ਦਿੱਤਾ ਗਿਆ। ਅੰਮ੍ਰਿਤਸਰ ਦੇ ਵਿੱਚ ਦੋ ਪੁਲਿਸ ਅਧਿਕਾਰੀਆਂ ਵਿਚਾਲੇ ਹੋਈ ਬਹਿਸ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਸੀ, ਜਿਸ ਵਿੱਚ ਦੋ ਪੁਲਿਸ ਮੁਲਾਜ਼ਮਾਂ ਵਿਚਾਲੇ ਜ਼ਬਰਦਸਤ ਬਹਿਸ ਹੁੰਦੀ ਹੈ। ਇਸ ਤੋਂ ਬਾਅਦ ਹੁਣ ਐਕਸ਼ਨ ਲੈਂਦੇ SSP Amritsar ਦਿਹਾਤੀ ਨੇ ਕਾਂਸਟੇਬਲ ਸੁਖਕਰਮਨ ਸਿੰਘ ਨੂੰ ਮੁਅੱਤਲ ਕਰ ਦਿੱਤਾ ਹੈ। ਪੁਲਿਸ ਮੁਲਾਜ਼ਮ ਸੁਖਕਰਮਨ ਸਿੰਘ ਨੂੰ ਮੁਅੱਤਲ ਕਰਨ ਦਾ ਕਾਰਨ ਜਿਹੜਾ ਦੱਸਿਆ ਗਿਆ, ਉਹ SSP Amritsar ਨੇ ਖੁਦ ਬਿਆਨ ਕੀਤਾ ਹੈ। ਪੁਲਿਸ ਨੇ ਸੋਸ਼ਲ ਮੀਡੀਆ ਦੇ ਉੱਤੇ ਐਕਸ ਪੋਸਟ ਦੇ ਉੱਤੇ ਪਾਉਂਦਿਆਂ ਖੁਦ ਜਾਣਕਾਰੀ ਲਿਖੀ ਹੈ। SSP Amritsar ਦਿਹਾਤੀ ਨੇ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਵੀਡੀਓ ਦਾ ਗੰਭੀਰ ਨੋਟਿਸ ਲਿਆ, ਜਿਸ ਵਿੱਚ ਕਾਂਸਟੇਬਲ ਸੁਖਕਰਮਨ ਸਿੰਘ ਨਾਲ ਹੋਈ ਤਕਰਾਰ ਨੂੰ ਦਿਖਾਇਆ ਗਿਆ। ਜਾਂਚ ਪੂਰੀ ਹੋਣ ਜਾਂ ਬਾਅਦ ਅਧਿਕਾਰੀ ਨੂੰ ਤੁਰੰਤ ਮੁਅੱਤਲ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਅਜਿਹਾ ਵਤੀਰਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪੁਲਿਸ ਅਧਿਕਾਰੀਆਂ ਨੇ ਕਿਹਾ, ਜੇ ਅੱਗੇ ਤੋਂ ਕੋਈ ਵੀ ਅਨੁਸ਼ਾਸਨ ਭੰਗ ਕਰੇਗਾ ਤਾਂ ਉਸ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਅੰਮ੍ਰਿਤਸਰ ਦਿਹਾਤੀ SSP Charanjit Singh ਹੋਰੀ ਕੀ ਕਹਿ ਰਹੇ ਨੇ, ਉਹ ਵੀ ਸੁਣੋ।
ਇਹ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸਾਦੇ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਪਾਰਟੀ ਦੇ ਨਾਲ ਬਹਿਸਦਾ ਨਜ਼ਰ ਆ ਰਿਹਾ ਹੈ, ਇਸ ਸੰਬੰਧੀ ਮੁੱਢਲੀ ਪੜਤਾਲ ਕੀਤੀ ਗਈ। ਇਹ ਘਟਨਾ 16 ਅਗਸਤ ਦੀ ਹੈ, ਜਿਸ ਦੇ ਵਿੱਚ ਕਾਂਸਟੇਬਲ ਸੁਖਕਰਮਨ, ਜੋ ਕਿ ਅੰਮ੍ਰਿਤਸਰ ਰੂਰਲ ਪੁਲਿਸ ਦੇ ਵਿੱਚ ਤਾਇਨਾਤ ਹੈ, ਵੱਲੋਂ ਮਾੜੀ ਸ਼ਬਦਾਵਲੀ ਤੇ ਬਹਿਸਬਾਜ਼ੀ ਕੀਤੀ ਗਈ ਹੈ। ਫੌਰੀ ਤੌਰ ਤੇ ਇਸ ਮੁਲਾਜ਼ਮ ਨੂੰ ਸਸਪੈਂਡ ਕਰਕੇ ਇਸ ਦੇ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਭਵਿੱਖ 'ਚ ਵੀ ਕਿਸੇ ਵੀ ਵੱਲੋਂ, ਜੋ ਕਿ ਡਿਸਪਲਿਨ ਫੋਰਸਸ ਦੇ ਵਿੱਚ ਹੈ ਤੇ ਅਨੁਸ਼ਾਸਨ ਨੂੰ ਭੰਗ ਕੀਤਾ ਜਾਂਦਾ ਹੈ, ਉਸ ਨੂੰ ਇਸ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਅਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਤੁਸੀਂ ਖੁਦ ਸੁਣ ਲਿਆ ਕਿ SSP amritsar ਨੇ ਆਖਿਆ ਕਿ ਕੋਈ ਵੀ ਲਾਅ ਐਂਡ ਆਰਡਰ ਨੂੰ ਭੰਗ ਕਰਦਾ, ਨਿਯਮਾਂ ਨੂੰ ਭੰਗ ਕਰਦਾ, ਕੋਈ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜਿਸ ਤਰ੍ਹਾਂ ਦੀ ਬੋਲਬਾਣੀ ਉਸ ਵੀਡੀਓ 'ਚ ਦੇਖੀ ਗਈ, ਉਸ ਦੇ ਵਿੱਚ ਕਸੂਰ ਜਿਹੜਾ ਉਹ ਨੌਜਵਾਨ ਮੁਲਾਜ਼ਮ ਸੀ ਉਸ ਦਾ ਹੀ ਕੱਢਿਆ ਗਿਆ ਕਿ ਉਸਨੇ ਤਿੱਖੀ ਬਹਿਸਬਾਜ਼ੀ ਕੀਤੀ ਔਰ ਜਾਲੀਆਂ ਲਾਹੁਣ ਨੂੰ ਜਦੋਂ ਸਵੈਟ ਦੀ ਟੀਮ ਕਹਿੰਦੀ ਹੈ, ਜਿਹੜੀ ਕਿ special weapon and tactics team ਸੀ, ਉਸ ਦੇ ਨਾਲ ਜਿਹੜੀ ਬਹਿਸਬਾਜ਼ੀ ਹੋਈ ਸੀ, ਉਸ ਦੇ ਮੁਲਾਜ਼ਮਾਂ ਨੇ ਉਸ ਨੂੰ ਕਿਹਾ ਕਿ ਤੁਸੀਂ ਇਹ ਕਾਲੀਆਂ ਜਾਲੀਆਂ ਦੀ ਵਰਤੋਂ ਨਹੀਂ ਕਰ ਸਕਦੇ, ਤਾਂ ਉਸਨੇ ਕਿਹਾ ਕਿ ਤੁਸੀਂ ਮੈਨੂੰ ਨਹੀਂ ਰੋਕ ਸਕਦੇ, ਜੇਕਰ ਤੁਹਾਡੇ 'ਚ ਜ਼ੋਰ ਹੈ, ਹਿੰਮਤ ਹੈ ਤਾਂ ਫਿਰ ਲੁਹਾ ਕੇ ਦਿਖਾ ਲਓ। ਫਿਰ ਉਹ ਵੀਡੀਓ ਜਿਹੜੀ ਆ ਬਲੈਕ ਫਿਲਮ ਲਾਈ ਹੋਈ ਸੀ ਗੱਡੀ ਦੇ ਅੰਦਰ, THAR ਦੇ ਅੰਦਰ, ਉਹ ਵਾਇਰਲ ਹੋ ਜਾਂਦੀ ਹੈ, ਜਿਸ ਦੇ ਕਰਕੇ ਹੁਣ ਐਕਸ਼ਨ ਪੁਲਿਸ ਨੇ ਲੈ ਲਿਆ। ਜਦੋਂ ਚੈਕਿੰਗ ਦੌਰਾਨ ਕਾਲੇ ਰੰਗ ਦੀ THAR ਗੱਡੀ ਨੂੰ ਰੋਕਿਆ ਗਿਆ ਤੇ ਅੰਦਰ ਬੈਠੇ ਨੌਜਵਾਨ ਨੇ ਬਹਿਸ ਕਰਨੀ ਸ਼ੁਰੂ ਕਰ ਦਿੱਤੀ ਤੇ ਨੌਜਵਾਨ ਦੀ ਕਾਰ ਤੇ ਕਾਲੀਆਂ ਜਾਲੀਆਂ ਲੱਗੀਆਂ ਹੋਈਆਂ ਸਨ, ਜੋ ਕਿ ਗੈਰ ਕਾਨੂੰਨੀ ਨੇ। ਸਪੈਸ਼ਲ ਵੈਪਨ ਐਂਡ ਟੈਕਟਿਕਸ the team ਵੱਲੋਂ ਕਿਹਾ ਗਿਆ ਕਿ ਬਲੈਕ ਫਿਲਮ ਲਗਾਉਣ ਦੀ ਮਨਾਹੀ ਹੈ, ਤੁਸੀਂ ਗੱਡੀ ਨੂੰ ਸਾਈਡ ਤੇ ਲੈ ਜਾਓ, ਜਿਸ ਤੋਂ ਬਾਅਦ ਉਸ ਨੌਜਵਾਨ ਮੁਲਾਜ਼ਮ ਨੇ ਬਹਿਸ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਦੱਸਿਆ ਕਿ ਉਹ DSP Gurinderpal Singh Nagra ਦਾ ਗਨਮੈਨ ਹੈ। ਉਸਨੇ ਕਿਹਾ ਕਿ ਉਹ ਇਹ ਨਹੀਂ ਲਾਹੇਗਾ, ਜੇ ਤੁਹਾਡੇ ਵਿੱਚ ਜ਼ੋਰ ਹੈ ਤਾਂ ਲੁਹਾ ਕੇ ਦਿਖਾਓ। ਇਸ ਤੋਂ ਬਾਅਦ ਹੁਣ ਕਾਰਵਾਈ ਕਰਦਿਆਂ ਬਹਿਸ ਕਰਨ ਵਾਲੇ ਕਾਂਸਟੇਬਲ ਨੂੰ ਮੁਅੱਤਲ ਕਰ ਦਿੱਤਾ ਗਿਆ। ਹਾਲਾਂਕਿ ਇਸ ਵਿੱਚ ਜਿਹੜੇ ਸਵੈਟ ਦੇ ਮੁਲਾਜ਼ਮ ਖੜੇ ਨੇ ਕੋਲ, ਉਹਨਾਂ ਦੇ ਉੱਤੇ ਵੀ ਜਿਹੜੀ ਜਾਣਕਾਰੀ ਮਿਲਦੀ ਹੈ ਕਿ ਉਹ ਪਹਿਲਾਂ ਵੀ ਕਿਸੇ ਨਾ ਕਿਸੇ ਨੂੰ ਜਦੋਂ ਰੋਕਦੇ ਨੇ। ਹਾਲਾਂਕਿ ਉਹਨਾਂ ਮੁਲਾਜ਼ਮਾਂ ਦਾ ਦਾਅਵਾ ਹੈ ਕਿ ਉਹ ਆਪਣੀ ਡਿਊਟੀ ਕਰ ਰਹੇ ਸਨ, ਪਰ ਇਸ ਦੇ ਦੌਰਾਨ ਸਾਹਮਣੇ ਤੋਂ ਜਿਹੜਾ ਪੁਲਿਸ ਮੁਲਾਜ਼ਮ ਸੀ, ਜਿਸ ਦੀ ਵਰਦੀ ਵੀ ਨਹੀਂ ਪਹਿਨੀ ਹੋਈ ਸੀ, ਉਸਨੇ ਬਹਿਸ ਕੀਤੀ ਹੈ ਨਜਾਇਜ਼, ਜਿਸ ਤੋਂ ਬਾਅਦ ਫਿਰ ਉਹ ਵੀਡੀਓ ਵਾਇਰਲ ਹੋਈ, ਵੱਖ-ਵੱਖ ਮੀਡੀਆ ਅਦਾਰਿਆਂ ਦੇ ਉੱਤੇ ਉਸ ਨਸ਼ਰ ਵੀ ਹੋਈ ਹੈ, ਜਿਸ ਤੋਂ ਬਾਅਦ ਫਿਰ ਅੰਮ੍ਰਿਤਸਰ ਪੁਲਿਸ ਨੇ ਉਸ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਮੁੱਢਲੀ ਤਫਤੀਸ਼ ਕੀਤੀ ਹੈ ਤੇ ਉਸ ਤਫਤੀਸ਼ ਦੇ ਵਿੱਚ ਉਸੇ ਹੀ ਜਿਹੜਾ ਕਿ ਕਹਿ ਰਿਹਾ ਸੀ ਕਿ ਮੈਂ DSP Nagra ਸਾਹਿਬ ਦੇ ਨਾਲ ਗਨਮੈਨ ਆ, ਤਾਂ ਉਸ ਨੂੰ ਫਿਰ ਮੁਅੱਤਲ ਕਰ ਦਿੱਤਾ ਗਿਆ। ਇਹ ਐਕਸ਼ਨ ਲਿਆ ਗਿਆ ਉਸ ਵੀਡੀਓ ਵਾਇਰਲ ਹੋਣ ਤੋਂ ਬਾਅਦ। ਤੇ ਅਕਸਰ ਇਸ ਤਰ੍ਹਾਂ ਹੁੰਦਾ, ਸੋਸ਼ਲ ਮੀਡੀਆ ਦੇ ਉੱਤੇ ਪਹਿਲਾਂ ਬਹਿਸ ਹੋ ਜਾਂਦੀ ਹੈ, ਫਿਰ ਜਦੋਂ ਵੀਡੀਓ ਵਾਇਰਲ ਹੋ ਜਾਂਦੀ ਹੈ ਤੇ ਉਸ ਦੇ ਵਿੱਚ ਫਿਰ ਜਿਸ ਨੂੰ ਕਸੂਰਵਾਰ ਪਾਇਆ ਜਾਂਦਾ ਤੇ ਫਿਰ ਉਸ ਦੇ ਖਿਲਾਫ ਐਕਸ਼ਨ ਵੀ ਹੋ ਜਾਂਦਾ। ਤੇ ਅੰਮ੍ਰਿਤਸਰ ਪੁਲਿਸ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਚਾਹੇ ਪੁਲਿਸ ਮੁਲਾਜ਼ਮ ਹੋਣ ਜਾਂ ਕੋਈ ਹੋਰ ਆਮ ਲੋਕ, ਜਿਹੜਾ ਵੀ ਨਿਯਮਾਂ ਨੂੰ ਤੋੜੇਗਾ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਇਸ ਜਾਣਕਾਰੀ 'ਚ ਇੰਨਾ ਹੀ। ਤੁਸੀਂ ਬਣੇ ਰਹੋ ABC Punjab ਦੇ ਨਾਲ।